ਪਿੰਡ ਗੜੁੱਪੜ ਮੁੱਖ ਥਾਣਾ ਅਫਸਰ ਇੰਸਪੈਕਟਰ ਨਰੇਸ਼ ਕੁਮਾਰੀ ਵੱਲੋਂ ਲਗਾਤਾਰ ਹੀ ਤਿੰਨ ਮਹੀਨੇ ਵਿੱਚ ਨਸ਼ਾ ਤਸਕਰਾਂ ਦੀਆਂ ਤਿੰਨ ਜਣਿਆਂ ਦੀਆਂ ਪ੍ਰਾਪਰਟੀਆਂ ਤੇ ਸ਼ਿਕੰਜਾ ਕੱਸਿਆ ਗਿਆ। ਸੋ ਅੱਜ ਸੰਦੀਪ ਕੌਰ ਪਤਨੀ ਲਵਪ੍ਰੀਤ ਦੀ ਪ੍ਰਾਪਰਟੀ, ਜੋ ਕਿ ਡੀਐਸਪੀ ਸ਼੍ਰੀ ਰਾਜਕੁਮਾਰ ਬਜਾਜ ਸਾਹਿਬ ਵੀ ਮੌਕੇ ਤੇ ਮੌਜੂਦ ਸਨ, ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹ ਪ੍ਰਾਪਰਟੀ ਦੀ ਕੁੱਲ ਕੀਮਤ ਸੰਤਾਲੀ ਲੱਖ ਛੱਤੀ ਹਜ਼ਾਰ ਰੁਪਏ ਬਣਦੀ ਹੈ ਤੇ ਸਬ ਡਿਵੀਜ਼ਨ ਵਿੱਚ ਪੰਜ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਤੇ ਸ਼ਿਕੰਜਾ ਕੱਸਿਆ ਗਿਆ ਹੈ, ਜਿਨ੍ਹਾਂ ਦੀ ਕੁੱਲ ਕੀਮਤ ਦੋ ਕਰੋੜ ਨੌਂ ਲੱਖ ਤੱਕ ਦੀ ਪ੍ਰਾਪਰਟੀ ਫਰੀਜ਼ ਕੀਤੀ ਗਈ ਤੇ ਕਿਹਾ ਕਿ ਇਹਨਾਂ ਦੇ ਸਾਰੇ ਪਰਿਵਾਰ ਤੇ, ਜਿਹੜਾ ਅੱਜ ਗੜੁੱਪੜ ਦੇ ਵਿੱਚ ਸੰਦੀਪ ਕੌਰ ਪਤਨੀ ਲਵਪ੍ਰੀਤ ਦੀ ਜਿਹੜੀ ਪ੍ਰਾਪਰਟੀ ਆ, ਇਹਨਾਂ ਤੇ ਸ਼ਿਕੰਜਾ ਕੱਸਿਆ ਗਿਆ ਤੇ ਡੀਐਸਪੀ ਸਾਹਿਬ ਨੇ ਕਿਹਾ ਕਿ ਇਹਨਾਂ ਦੇ ਸਾਰੇ ਹੀ ਪਰਿਵਾਰ ਦੇ ਉੱਪਰ ਪਹਿਲਾਂ ਤੋਂ ਹੀ ਮੁਕੱਦਮੇ ਦਰਜ ਸਨ। ਤੇ ਇਸ ਮੌਕੇ ਤੇ ਐਸਐਚਓ ਇੰਸਪੈਕਟਰ ਨਰੇਸ਼ ਕੁਮਾਰੀ ਵੱਲੋਂ ਕਿਹਾ ਗਿਆ ਕਿ ਜਦੋਂ ਤੱਕ, ਉਹਨਾਂ ਨੇ ਸਿੱਧੀ ਭਾਸ਼ਾ ਦੇ ਵਿੱਚ ਹੀ ਕਹਿ ਦਿੱਤਾ ਕਿ ਮੈਂ ਪੰਜਾਬੀ ਵਿੱਚ ਸਿੱਧੀ ਭਾਸ਼ਾ ਵਿੱਚ ਦੱਸਦੀ ਹਾਂ ਕਿ ਜਦੋਂ ਤੱਕ ਨਸ਼ੇ ਦਾ ਸਰਬਨਾਸ਼ ਨਹੀਂ ਮੈਂ ਕਰ ਲੈਂਦੀ, ਤਦ ਤੱਕ ਇਹ ਰਾ- ਇਹ ਮੁਹਿੰਮ ਰਾਤ ਦਿਨ ਚੌਵੀ ਘੰਟੇ ਜਿਹੜੀ ਆ ਕਿ ਇਹ ਜਾਰੀ ਰਹੇਗੀ। ਔਰ ਮੈਡਮ ਨਰੇਸ਼ ਕੁਮਾਰੀ ਇੰਸਪੈਕਟਰ ਵੱਲੋਂ ਕਿਹਾ ਗਿਆ ਕਿ ਹੁਣ ਕੋਈ ਵੀ ਨਸ਼ਾ ਤਸਕਰ ਜਿਹੜਾ ਆ ਉਹ ਛੱਡਿਆ ਨਹੀਂ ਜਾਵੇਗਾ। ਉਹਨਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਅਸੀਂ ਪਹਿਲਾਂ ਉਹਨਾਂ ਨੂੰ ਕਹਿੰਦੇ ਆ ਕਿ ਬਈ ਤੁਸੀਂ ਇਸ ਕੰਮ ਨੂੰ ਛੱਡ ਦਿਓ, ਕੋਈ ਹੋਰ ਕੰਮ ਧੰਦਾ ਕਰ ਲਓ, ਕਿਉਂ ਨੌਜਵਾਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਆ? ਤੇ ਉਹਨਾਂ ਨੇ ਕਿਹਾ ਕਿ ਜਦੋਂ ਸਾਡੇ ਬਾਰ-ਬਾਰ ਸਮਝਾਉਣ ਤੇ ਵੀ ਉਹ ਇਸ ਕੰਮ ਨੂੰ ਨਹੀਂ ਛੱਡਦੇ ਤੇ ਫਿਰ ਸਾਨੂੰ ਉਹਨਾਂ ਤੇ ਸ਼ਿਕੰਜਾ ਕੱਸਿਆ ਕਸ ਕੱਸਣਾ ਹੀ ਪੈਂਦਾ ਹੈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਕਸ਼ਮੀਰੀ ਲਾਲ ਕੈਂਥ, ਚੀਫ ਐਡੀਟਰ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਔਰ ਸਾਡੀ ਵੀ ਇੱਕ ਰਿਕੁਐਸਟ ਹੈ, ਜੋ ਵੀ ਵਿਅਕਤੀ ਇਹ ਨਸ਼ਾ ਵੇਚਦੇ ਨੇ, ਕਿਰਪਾ ਕਰਕੇ ਉਹ ਆਪਣੇ ਪਰਿਵਾਰਾਂ ਵੱਲ ਵੀ ਦੇਖ ਲਓ, ਉਹ ਆਪਣੇ ਰਿਸ਼ਤੇਦਾਰਾਂ ਵੱਲ ਵੀ ਦੇਖ ਲਓ। ਜੇਕਰ ਕੋਈ ਨਸ਼ਾ ਨਹੀਂ ਕਰਦਾ, ਕੱਲ੍ਹ ਨੂੰ ਅਗਰ ਉਹ ਨਸ਼ੇ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ ਤਾਂ ਤੁਸੀਂ ਖੁਦ ਸੋਚੋ ਤੇ ਫਿਰ ਪਛਤਾਣਾ ਤੁਹਾਨੂੰ ਹੀ ਪੈਂਦਾ ਹੈ। ਇਸ ਦੇ ਨਾਲ ਕੀਮਤੀ ਜਾਨਾਂ ਜਾਂਦੀਆਂ ਸਨ। ਸੋ ਅਸੀਂ ਬੇਨਤੀ ਕਰਦੇ ਹਾਂ ਔਰ ਮੈਡਮ ਨਰੇਸ਼ ਕੁਮਾਰੀ ਵੱਲੋਂ ਤੇ ਡੀਐਸਪੀ ਸ਼੍ਰੀ ਰਾਜ ਕੁਮਾਰ ਵੱਲੋਂ ਕਿਹਾ ਗਿਆ ਕਿ ਜਿਹੜੇ ਨਸ਼ਾ ਕਰਦੇ ਨੇ ਉਹ ਸਾਡੇ ਨਾਲ ਸੰਪਰਕ ਕਰ ਲੈਣ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਆ ਕਿ ਅਸੀਂ ਦਾਖਲ ਕਰਵਾਵਾਂਗੇ ਤਾਂ ਜੋ ਜਿਹੜਾ ਆ ਕਿ ਉਹ ਆਪਣੀ ਇੱਕ ਖੁਸ਼ਨੁਮਾ ਜ਼ਿੰਦਗੀ ਜਿਹੜੀ ਆ ਉਹ ਜੀ ਸਕਣ। ਆਓ ਦੇਖਦੇ ਹਾਂ ਕਿ ਜਦੋਂ ਇਹ ਪ੍ਰਾਪਰਟੀ ਤੇ ਸ਼ਿਕੰਜਾ ਕੱਸਿਆ ਗਿਆ ਤਾਂ ਉਸ ਵਕਤ ਡੀਐਸਪੀ ਸ਼੍ਰੀ ਰਾਜ ਕੁਮਾਰ ਵੱਲੋਂ ਔਰ ਇੰਸਪੈਕਟਰ ਐਸਐਚਓ ਨਰੇਸ਼ ਕੁਮਾਰੀ ਜੀ ਵੱਲੋਂ ਕੀ ਕਿਹਾ ਗਿਆ। ਆਓ ਦੇਖਦੇ ਹਾਂ ਪੂਰੀ ਰਿਪੋਰਟ।
F I R ਤੁਹਾਡੀ
ਉਹ ਨਹੀਂ, ਦੂਜੀ।
ਹੈਲੋ ਹੈਲੋ ਜੀ ਸਰ, ਕੀ ਮਾਮਲਾ ਕੀ ਹੈ ਜੀ? ਤੁਸੀਂ ਅੱਜ ਗੁਰਪੁਰ ਆਏ ਤੇ ਫਰੀਜ਼ ਕਰਨ ਵਾਸਤੇ ਪ੍ਰਾਪਰਟੀ।
ਅ, ਮੁੱਖ ਅਫਸਰ ਥਾਣਾ ਔੜ ਵੱਲੋਂ ਇੰਸਪੈਕਟਰ ਨਰੇਸ਼ ਕੁਮਾਰੀ ਵੱਲੋਂ ਇਹ ਜਿਹੜੀ ਨਸ਼ਾ ਸਮਗਲਰ ਹੈਗਾ, ਇਹਨਾਂ ਦੀ ਪ੍ਰਾਪਰਟੀ ਅਟੈਚ ਕਰਾਈ ਗਈ, ਜਿਹਦਾ ਨਾਮ ਸੰਦੀਪ ਕੌਰ ਵਾਈਫ ਆਫ ਲਵਪ੍ਰੀਤ ਹੈ ਔਰ ਇਹਦੇ ਤੇ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਹੈ। ਅੱਜ ਕੱਲ੍ਹ ਇਹ ਜੇਲ੍ਹ 'ਚ ਹੈਗੀ। ਸੋ ਇਹਦੀ ਇਹ ਪ੍ਰਾਪਰਟੀ ਜਿਹੜੀ ਕੋਠੀ ਬਣਾਈ ਗਈ ਹੈ, ਉਹ ਨਸ਼ੇ ਦੀ ਕਮਾਈ ਤੋਂ ਬਣਾਈ ਗਈ ਹੈ, ਜਿਹਦੀ ਕੁੱਲ ਕੀਮਤ ਸੰਤਾਲੀ ਲੱਖ ਛੱਤੀ ਹਜ਼ਾਰ ਰੁਪਏ ਹੈ। ਸੋ ਇਹਨੂੰ ਫਰੀਜ਼ ਕਰਨ ਦੇ ਆਰਡਰ ਜਿਹੜੇ ਹੋਏ ਹੈ ਔਰ ਅੱਜ ਅਸੀਂ ਇਹ ਫਰੀਜ਼ਿੰਗ ਜਿਹੜੇ ਆਰਡਰ ਹੈਗੇ ਆ, ਉਹ ਇਹਨਾਂ ਦੇ ਘਰ ਮੂਹਰੇ ਚਿਪਕਾਏ ਆ।
ਕੁੱਲ ਕਿੰਨੇ ਮਾਮਲੇ ਦਰਜ ਨੇ ਇਸ ਤਰ੍ਹਾਂ ਇਹਨਾਂ ਤੇ?
ਇਹਦੇ ਤੇ ਕਮਰਸ਼ੀਅਲ ਕੁਆਂਟੀਟੀ ਦਾ ਇੱਕ ਹੀ ਮਾਮਲਾ ਦਰਜ ਹੈ, ਲੇਕਿਨ ਇਹਦੇ ਪਰਿਵਾਰਕ ਮੈਂਬਰਾਂ ਤੇ ਸਾਰਿਆਂ ਤੇ ਮੁਕੱਦਮੇ ਦਰਜ ਹੈ। ਜਿਹੜਾ ਇਹਦਾ ਘਰ ਵਾਲਾ ਹੈ ਲਵਪ੍ਰੀਤ, ਉਹਦੇ ਤੇ ਵੀ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਹੈ। ਇਹਦੇ ਫਾਦਰ ਹੈਗੇ ਜਰਨੈਲ ਜੈਲੀ, ਉਹਨਾਂ ਦੇ ਖਿਲਾਫ ਵੀ ਬਹੁਤ ਸਾਰੇ ਮੁਕੱਦਮੇ ਦਰਜ ਹੈ। ਇਹਦੇ ਚਾਚਾ ਦੇਬੀ ਹੈ, ਉਹਦੇ ਖਿਲਾਫ ਮੁਕੱਦਮੇ ਦਰਜ ਹੈ ਔਰ ਇਹਦੀ ਮਾਤਾ ਕਮਲੇਸ਼, ਜਿਹੜੀ ਅੱਜ ਕੱਲ੍ਹ ਮਫਰੂਰ ਚੱਲ ਰਹੀ ਹੈ, ਉਹਦੇ ਖਿਲਾਫ ਵੀ ਮੁਕੱਦਮੇ ਦਰਜ ਹੈ। ਸੋ ਸਾਰਾ ਇਹ ਪਰਿਵਾਰ ਜਿਹੜਾ ਹੈਗਾ ਇਸ ਕੰਮ ਵਿੱਚ ਮੁਲੱਵਸ ਹੈਗਾ।
ਸਰ, ਜਿਹੜੇ ਕਿ ਫਰਦ ਹੋ ਗਿਆ, ਇੰਦਰਾਜ ਹੋ ਗਿਆ, ਨਾਮ ਦਰਜ ਹੋ ਜਾਂਦਾ ਨੇ ਤੇ ਰੈਡ ਐਂਟਰੀ ਹੁੰਦੀ ਕਿ ਨਹੀਂ ਹੁੰਦੀ?
ਅ, ਬਿਲਕੁਲ, ਹੁਣ ਜਿਹੜਾ ਫਰੀਜ਼ਿੰਗ ਆਰਡਰ ਹੋਣ ਤੋਂ ਬਾਅਦ ਇਹਨਾਂ ਦੇ ਰੈਵਨਿਊ ਰਿਕਾਰਡ ਦੇ ਵਿੱਚ ਇੰਦਰਾਜ ਹੋ ਜਾਏਗਾ ਔਰ ਇਹ ਕਿਸ ਇਸ ਪ੍ਰਾਪਰਟੀ ਨੂੰ ਨਾ ਵੇਚ ਸਕਣਗੇ, ਨਾ ਹੀ ਕੋਈ ਇਹਨੂੰ ਅੱਗੇ ਡਿਸਪੋਜ਼ ਆਫ ਹੋਰ ਕਿਸੇ ਤਰ੍ਹਾਂ ਕਰ ਸਕਣਗੇ।
ਸਰ, ਜ਼ਿਆਦਾਤਰ ਇਹ ਜਿਹੜੇ ਪ੍ਰਾਪਰਟੀ ਅੱਜ ਕੱਲ੍ਹ ਖਰੀਦਦੇ ਆ, ਉਹੀ ਖਰੀਦਦੇ ਜਿਨ੍ਹਾਂ ਦੀ ਕੋਈ ਫਰਦ ਨਹੀਂ ਹੁੰਦੀ ਜਾਂ ਕਿਸੇ ਰਿਸ਼ਤੇਦਾਰ ਜਾਂ ਕਿਸੇ ਆਂਢ ਗੁਆਂਢ ਜਾਂ ਕਿਸੇ ਹੋਰ ਸੱਜਣ ਮਿੱਤਰ ਦੇ ਨਾਂ 'ਤੇ ਜਾਂ ਗੱਡੀਆਂ, ਇਹ ਉਸੇ ਖਰੀਦਦੇ, ਉਹਨਾਂ 'ਤੇ ਕੀ ਕਾਰਵਾਈ ਹੋਊਗੀ?
ਜੀ। ਅ, ਅਗਰ ਕੋਈ ਸਾਨੂੰ ਪਤਾ ਲੱਗਦਾ ਹੈ ਕਿ ਇਹਨਾਂ ਦੀ ਕਮਾਈ ਦੁਆਰਾ ਕਿਸੇ ਰਿਸ਼ਤੇਦਾਰ ਦੇ ਨਾਂ ਤੇ ਇਹਨਾਂ ਨੇ ਪ੍ਰਾਪਰਟੀ ਕਮਾਈ ਹੈ ਔਰ ਉਸ ਰਿਸ਼ਤੇਦਾਰ ਦੇ ਕੋਲ ਆਪਣੀ ਕੋਈ ਕਮਾਈ ਦਾ ਸਾਧਨ ਨਹੀਂ, then ਅਸੀਂ ਉਸ ਚੀਜ਼ ਨੂੰ ਵੀ ਫਰੀਜ਼ ਕਰਾ ਸਕਦੇ ਹਾਂ। ਤੁਸੀਂ ਪਿਛਲੇ ਟਾਈਮ 'ਚ ਦੇਖਿਆ ਹੋਣਾ, ਐਸਐਚਓ ਔੜ ਵੱਲੋਂ ਹੀ ਜਿਹੜੇ ਹੈਗੇ ਆ ਕੁਝ ਪ੍ਰਾਪਰਟੀ ਫਰੀਜ਼ ਕਰਾਈਆਂ ਗਈਆਂ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਵਹੀਕਲ ਵੀ ਜਿਹੜੇ ਹੈਗੇ ਉਹ ਫਰੀਜ਼ ਕਰਾਏ ਗਏ। ਸੋ ਡੀਟੀਓ ਦੇ ਵੀ ਅੰਦਰਾਜ ਹੋ ਜਾਂਦਾ, ਉਹ ਵਹੀਕਲ ਦੀ ਡਿਸਪੋਜ਼ਲ ਵੀ ਨਹੀਂ ਕਰ ਸਕਦੇ।
ਸਰ, ਕਈ ਵੇਲੇ ਪਤਾ ਹੈ ਗੱਲ ਚੱਲਦੀ ਹੈ ਵੀ ਸਾਹਮਣੇ ਇਹਨਾਂ ਦਾ ਕੋਈ ਪ੍ਰੂਫ ਨਹੀਂ ਸਾਹਮਣੇ ਆਉਂਦਾ, ਜਿੱਦਾਂ ਕਈ ਵੇਲੇ ਨਹੀਂ ਪ੍ਰਾਪਰਟੀਆਂ ਲੈ ਕੇ ਜਾਂ ਇਹਨਾਂ ਦੇ ਕੋਈ ਅ, ਬੇਟੇ ਦੇ ਜਾਂ ਨੂੰਹ ਦੇ ਨਾਂ 'ਤੇ ਜਾਂ ਮੀਟਰ ਵਗੈਰਾ ਲੱਗੇ ਤਾਂ ਉਸ ਤੋਂ ਵੀ ਕੋਈ ਕਾਰਵਾਈ ਹੋ ਸਕਦੀ ਹੈ?
ਬਿਲਕੁਲ ਬਿਲਕੁਲ, ਉਹਦੀ ਵੀ ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਉਸ ਚੀਜ਼ ਨੂੰ ਫਰੀਜ਼ ਕਰਾਇਆ ਜਾਂਦਾ। ਮੈਂ ਇੱਥੇ ਨਾਲ ਦੀ ਨਾਲ ਦੱਸਣਾ ਚਾਹੂੰਗਾ, ਹੁਣ ਤੱਕ ਐਸਐਚਓ ਔੜ ਵੱਲੋਂ ਤਿੰਨ ਪ੍ਰਾਪਰਟੀਆਂ ਪਿਛਲੇ ਤਿੰਨ ਮਹੀਨੇ ਮਹੀਨੇ ਦੇ ਵਿੱਚ ਹੀ ਫਰੀਜ਼ ਕਰਾਈਆਂ ਗਈਆਂ ਔਰ ਪੂਰੀ ਸਬ ਡਿਵੀਜ਼ਨ ਦੇ ਵਿੱਚ ਹੁਣ ਤੱਕ ਪੰਜ ਪ੍ਰਾਪਰਟੀਆਂ ਫਰੀਜ਼ ਕਰਾਈਆਂ ਗਈਆਂ, ਜਿਨ੍ਹਾਂ ਦੀ ਕੁੱਲ ਕੀਮਤ ਜਿਹੜੀ ਹੈ ਦੋ ਕਰੋੜ ਨੌਂ ਲੱਖ ਰੁਪਏ ਬਣਦੀ ਹੈ।
ਸੁਨੇਹਾ ਕੀ?
ਸੋ ਦੋ ਕਰੋੜ ਨੌਂ ਲੱਖ ਰੁਪਏ ਦੇ ਜਿਹੜੇ ਹੈਗੀ ਆ ਪ੍ਰਾਪਰਟੀ ਪਿਛਲੇ ਤਿੰਨ ਚਾਰ ਮਹੀਨੇ ਦੇ ਵਿੱਚ Nawanshahr ਸਬ ਡਿਵੀਜ਼ਨ 'ਚ ਫਰੀਜ਼ ਕੀਤੀ ਗਈ ਹੈ।
ਨਸ਼ੇੜੀ ਨੂੰ ਸੁਨੇਹਾ ਕੀ, ਨਸ਼ਾ ਵੇਚਣ ਵਾਲੇ ਨੂੰ?
ਅ, ਨਸ਼ੇ ਵੇਚਣ ਵਾਲਿਆਂ ਨੂੰ ਬੜਾ ਸਪਸ਼ਟ ਸੁਨੇਹਾ ਹੈ, ਜਿੱਥੇ ਅਸੀਂ ਉਹਨਾਂ ਨੂੰ ਨਸ਼ਾ ਵੇਚਣ ਤੋਂ ਸਖਤ ਕਾਰਵਾਈ ਕਰਾਂਗੇ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਜੇਲ੍ਹ ਭੇਜਾਂਗੇ, ਉੱਥੇ ਉਹਨਾਂ ਦੁਆਰਾ ਇਸ ਕਮਾਈ ਤੋਂ ਬਣਾਈ ਹੋਈ ਪ੍ਰਾਪਰਟੀ ਨੂੰ ਫਰੀਜ਼ ਕਰ ਦਾਂਗੇ, ਜਿਹੜੀ ਉਹਨਾਂ ਦੇ ਕਿਸੇ ਕੰਮ ਆਉਣ ਵਾਲੀ ਨਹੀਂ ਹੈ। ਇਸ ਕਰਕੇ ਉਹਨਾਂ ਨੂੰ ਨਸ਼ੇ ਵੇਚਣ ਦਾ ਧੰਦਾ ਛੱਡ ਕੇ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ।
ਇਹ ਸਰ ਜੀ, ਜਿਸ ਤਰ੍ਹਾਂ ਕਿ ਆਮ ਲੋਕਾਂ ਦੇ, ਜਿਹਨੂੰ ਕਹਿੰਦੇ ਆ ਕਿ ਸਿੱਧੀ ਭਾਸ਼ਾ ਵਿੱਚ ਕਈਆਂ ਨੂੰ ਸਮਝ ਨਹੀਂ ਆਉਂਦੀ ਕਿ ਫਰੀਜ਼ ਕਿਆ ਹੁੰਦਾ ਆ, ਇਹ ਕੀ ਹੁੰਦੀ ਆ।
ਜੀ ਬਿਲਕੁਲ ਠੀਕ, ਬਿਲਕੁਲ
ਅਸੀਂ ਇਹ ਸ਼ਬਦ ਬੋਲ ਦਿੰਦੇ ਆ, ਆਮ ਲੋਕੀ ਕਹਿੰਦੇ ਇਹਦਾ ਮਤਲਬ ਕੀ ਹੁੰਦਾ।
ਜੀ ਜੀ ਅ, ਜਿਹੜਾ ਮੁੱਖ ਅਫਸਰ ਥਾਣਾ ਹੁੰਦਾ ਹੈ, ਜਦੋਂ ਉਹਨੂੰ ਇਹ ਪਤਾ ਲੱਗੇ ਕਿ ਕਿਸੇ ਬੰਦੇ ਦੇ ਖਿਲਾਫ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਹੈ ਔਰ ਫਿਰ ਉਹ ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦਾ ਕਿ ਇਹ ਪ੍ਰਾਪਰਟੀ ਬਣੀ ਕਿਵੇਂ ਹੈ।
ਜੀ, ਅੱਛਾ।
ਅਗਰ ਇਹ ਪ੍ਰਾਪਰਟੀ ਸਾਬਤ ਹੋ ਜਾਂਦਾ ਕਿ ਉਸ ਬੰਦੇ ਕੋਲ ਕੋਈ ਹੋਰ ਕਮਾਈ ਦਾ ਸਾਧਨ ਨਹੀਂ ਹੈ, ਇਹ ਨਸ਼ੇ ਵੇਚ ਕੇ ਜਿਹੜੀ ਪ੍ਰਾਪਰਟੀ ਕਮਾਈ ਗਈ ਹੈ, ਉਹ ਚਾਹੇ ਉਸ ਬੰਦੇ ਦੇ ਨਾਂ ਹੋਏ, ਚਾਹੇ ਉਹਦੇ ਕਿਸੇ ਰਿਸ਼ਤੇਦਾਰ ਦੇ ਨਾਂ ਤੇ ਹੋਏ, ਉਸ ਪ੍ਰਾਪਰਟੀ ਨੂੰ ਐਸਐਚਓ ਨੂੰ ਪਾਵਰ ਹੈ, ਉਹਨੂੰ ਫਰੀਜ਼ ਕਰਵਾ ਦਿੰਦਾ ਹੈ। ਫਰੀਜ਼ ਦਾ ਮਤਲਬ ਅਟੈਚ ਹੋ ਜਾਂਦੀ ਹੈ ਪ੍ਰਾਪਰਟੀ ਸਰਕਾਰ ਦੇ ਨਾਲ।
ਅਟੈਚ ਹੋ ਜਾਂਦੀ ਸਰਕਾਰ ਤੇ।
ਔਰ ਇਹ ਜਿਹੜੀ ਹੈਗੀ ਆ ਆਰਡਰ ਜਿਹੜਾ ਐਸਐਚਓ ਪਾਸ ਕਰਨ ਤੋਂ ਬਾਅਦ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਦਾ ਹੈ, ਜਿਹੜੀ ਇਸ ਚੀਜ਼ ਦੀ ਦੋਸ਼ੀ ਨੂੰ ਮੌਕਾ ਦੇਣ ਤੋਂ ਬਾਅਦ ਉਸ ਆਰਡਰ ਨੂੰ ਤੀਹ ਦਿਨ ਦੇ ਵਿੱਚ ਵਿੱਚ ਕਨਫਰਮ ਕਰਦਾ ਹੈ ਕਿ ਹਾਂ, ਇਹ ਆਰਡਰ ਸਹੀ ਪਾਸ ਕੀਤਾ ਗਿਆ। ਸੋ ਇਸ ਪ੍ਰਾਪਰਟੀ ਦੇ ਆਰਡਰ ਜਿਹੜੇ ਹੈਗੇ ਐਸਐਚਓ ਨੇ ਪਾਸ ਕੀਤੇ ਸੀ, ਉਹ ਕੰਪੀਟੈਂਟ ਅਥਾਰਟੀ ਵੱਲੋਂ ਕਨਫਰਮ ਹੋ ਗਏ। ਹੁਣ ਇਹਨਾਂ ਦਾ ਅੰਦਰਾਜ ਜਿਹੜਾ ਰੈਵਨਿਊ ਰਿਕਾਰਡ 'ਚ ਹੋ ਜਾਏਗਾ। ਇਹ ਪ੍ਰਾਪਰਟੀ ਨੂੰ ਕਿਸੇ ਤਰ੍ਹਾਂ ਵੀ ਡਿਸਪੋਜ਼ ਆਫ ਨਹੀਂ ਕਰ ਸਕਦੇ ਔਰ ਫਰਦਰ ਜਿਹੜੀ ਕਾਰਵਾਈ ਕਰਕੇ ਇਹਦੀ ਫੋਰਫੀਚਰ ਦੀ ਕਾਰਵਾਈ ਹੋਏਗੀ, then ਜਿਹੜੀ ਹੈਗੀ ਆ ਸਰਕਾਰ ਇਸ ਪ੍ਰਾਪਰਟੀ ਨੂੰ ਆਪਣੇ ਕਬਜ਼ੇ 'ਚ ਲੈ ਲਏਗੀ।
ਤੇ ਮਤਲਬ ਹੈ ਕਿ ਇਹਦੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਜਦੋਂ ਕਬਜ਼ੇ ਵਿੱਚ ਲੈ ਲੈਂਦੇ ਆ, ਕੀ ਇਹਦੀ ਕੋਈ ਨਿਲਾਮੀ ਹੁੰਦੀ ਆ ਜਾਂ ਕੀ ਹੁੰਦਾ ਆ?
ਬਿਲਕੁਲ, ਫਸਟ ਸਟੇਜ ਹੈਗੀ ਜਿਹੜੀ ਫਰੀਜ਼ਿੰਗ ਆਰਡਰ ਹੁੰਦੇ ਆ, ਉਹਦੇ ਵਿੱਚ ਅਟੈਚ ਹੋ ਗਈ ਪ੍ਰਾਪਰਟੀ, ਹੁਣ ਇਹ ਡਿਸਪੋਜ਼ ਆਫ ਸੇਲ ਨਹੀਂ ਕਰ ਸਕਦੇ, ਵੇਚ ਨਹੀਂ ਸਕਦੇ। Then ਇਹਨਾਂ ਤੋਂ ਫੇਰ ਪ੍ਰੋਸੀਡਿੰਗ ਚੱਲਣਗੀਆਂ ਔਰ ਜਦੋਂ ਇਹ ਆਰਡਰ ਪਾਸ ਹੋ ਜਾਣਗੇ ਫੋਰਫੀਚਰ ਦੇ, ਫਿਰ ਜਿਹੜੀ ਸਰਕਾਰ ਆਪਣੇ ਕਬਜ਼ੇ 'ਚ ਲੈ ਲਏਗੀ। ਉਹ ਨਿਲਾਮੀ ਉਹ ਤੋਂ ਬਾਅਦ ਕਰਦੀ ਹੈ, ਕੰਪੀਟੈਂਟ ਅਥਾਰਟੀ ਜਿਹੜੀ ਉਸ ਚੀਜ਼ ਨੂੰ ਅੱਗੇ ਪਰਸਿਊ ਕਰਦੀ ਹੈ, ਫਿਰ ਨਿਲਾਮੀ ਕਰੇ ਜਾਂ ਉਹਨੂੰ ਆਪਣੇ ਢੰਗ ਨਾਲ ਕਿਸੇ ਹੋਰ ਨਾਲ ਯੂਜ਼ ਕਰੇ, ਫਿਰ ਉਹਨਾਂ ਦੇ ਕਬਜ਼ੇ 'ਚ ਚਲੇ ਜਾਂਦੀ।
ਮਤਲਬ ਇਹ ਉਹਨਾਂ ਦੀ ਨਹੀਂ ਰਹਿੰਦੀ, ਹਾਂਜੀ, ਇਸੇ ਲਈ ਇਹ ਸਵਾਲ ਪੁੱਛੇ ਕਿ ਕਈਆਂ ਦੇ ਸਵਾਲ ਸੀ ਕਿ ਸਾਨੂੰ ਸਿੱਧੀ ਭਾਸ਼ਾ ਵਿੱਚ ਸਮਝ ਨਹੀਂ ਆਉਂਦੀ ਰਸੀਦ ਫੀਲ ਕਿਆ ਹੋ ਜਾਂਦਾ।
ਬਿਲਕੁਲ ਨਹੀਂ, ਬਿਲਕੁਲ ਤੁਹਾਡਾ ਵਾਜਿਬ ਸਵਾਲ ਹੈ ਔਰ ਮੈਂ ਸਮਝਦਾ ਇਹਦੇ ਨਾਲ ਕਲੀਅਰ ਹੋ ਗਿਆ।
ਠੀਕ ਹੈ ਜੀ, ਸ਼ੁਕਰੀਆ। ਮੀਡੀਆ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈਗਾ, ਕਿਉਂਕਿ ਮੀਡੀਆ ਨੇ ਕਾਫੀ ਸਮੇਂ ਤੋਂ ਨਸ਼ੇ ਦੇ ਉੱਪਰ ਜਿਹੜਾ ਹੈ ਕਿ ਆਵਾਜ਼ ਚੱਕੀ ਹੋਈ ਸੀ, ਪਰ ਤੁਹਾਡੇ ਆਉਣ ਦੇ ਨਾਲ ਆਹ ਜਿਹੜਾ ਕੇਸ ਹੋਇਆ ਹੈ, ਲੋਕਾਂ ਨੂੰ ਕੁਝ ਸਮਝ ਆ ਜਾਏਗੀ। ਅਸੀਂ ਧੰਨਵਾਦ ਤੁਹਾਡਾ ਵੀ ਕਰਦੇ ਹਾਂ। ਕੁਝ ਸੁਨੇਹਾ ਦੇਣਾ ਚਾਹੁੰਦੇ ਹੋ ਤੇ ਦੱਸੋ।
ਸਭ ਤੋਂ ਪਹਿਲਾਂ ਤਾਂ ਸ਼ੁਕਰੀਆ। ਅ, ਜਿਹੜਾ ਪਿਛਲੇ ਇੱਕ ਸਾਲ ਤੋਂ ਮਾਨਯੋਗ ਐਸਐਸਪੀ ਸਾਹਿਬ ਸਾਡੇ ਡਾਕਟਰ ਮਹਿਤਾਬ ਸਿੰਘ ਆਈਪੀਐਸ ਔਰ ਸਾਡੇ ਡੀਐਸਪੀ ਸਾਹਿਬ ਅ, ਸ਼੍ਰੀ ਰਾਜਕੁਮਾਰ ਬਜਾਜ ਜੀ, ਇਹਨਾਂ ਵੱਲੋਂ ਜਿਹੜਾ ਲਗਾਤਾਰ ਸਾਡੀ ਜੁਆਇੰਟਲੀ ਇਸ ਚੀਜ਼ ਦੇ ਉੱਤੇ ਇੱਕ ਪ੍ਰਾਇਓਰਟੀ ਦੇ ਹਿਸਾਬ ਨਾਲ ਐਫਰਟ ਕੀਤਾ ਜਾ ਰਿਹਾ ਅ, ਕਿ ਜਿੰਨੇ ਵੀ ਨਸ਼ਾ ਸਮਗਲਰ ਨੇ, ਅਗਰ ਬਾਰ-ਬਾਰ ਉਹਨਾਂ ਨੂੰ ਦੱਸਣ ਤੋਂ ਬਾਅਦ ਵੀ, ਉਹਨਾਂ ਨੂੰ ਇਹ ਸੁਨੇਹਾ ਦੇਣ ਤੋਂ ਬਾਅਦ ਵੀ ਉਹ ਆਪਣੇ ਇਸ ਕੰਮਾਂ ਤੋਂ ਬਾਜ਼ ਨਹੀਂ ਆ ਰਹੇ, ਤਾਂ ਉਹਨਾਂ ਤੇ ਅਸੀਂ ਜਿਹੜਾ ਹੈਗਾ ਲਗਾਤਾਰ ਰਜਿਸਟ੍ਰੇਸ਼ਨ ਕਰ ਰਹੇ ਹਾਂ। ਕਿਉਂਕਿ ਤੁਸੀਂ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਔੜ ਗੜਾਪੜ ਕਾਫੀ ਬਦਨਾਮ ਰਿਹਾ ਹੈ ਪਿਛਲੇ ਸਮੇਂ ਤੋਂ, ਉਹਦੇ 'ਚ ਇਹ ਲਗਾਤਾਰ ਐਫਰਟ ਕਰਦੇ ਹਾਂ। ਅਸੀਂ ਰਜਿਸਟ੍ਰੇਸ਼ਨਸ ਵੀ ਕੀਤੀਆਂ ਨੇ ਤੇ ਇੱਥੇ ਜਿਹੜੇ ਐਡਿਕਸ਼ਨ ਦੇ ਵਿੱਚ ਸੀਗੇ ਬਹੁਤ ਸਾਰੇ ਨੌਜਵਾਨ ਆਪਣੇ ਆਲੇ ਦੁਆਲੇ ਪਿੰਡਾਂ ਦੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਭਰਤੀ ਕਰਾਇਆ। ਤੇ ਸਭ ਤੋਂ ਵੱਡੀ ਜਿਹੜੀ ਅਸੀਂ ਇਸ ਚੀਜ਼ ਦੇ ਵਿੱਚ ਇੱਕ ਜਿਹੜੀ ਅ, ਅਹਿਮ ਭੂਮਿਕਾ ਹੈਗੀ ਆ, ਉਹ ਇਹ ਵੀ ਹੈ ਕਿ ਪ੍ਰਾਪਰਟੀਆਂ ਅਸੀਂ ਇਹਨਾਂ ਦੀਆਂ ਤਸਦੀਕ ਕਰਕੇ, ਵੈਰੀਫਾਈ ਕਰਕੇ, ਆਇਡੈਂਟੀਫਾਈ ਕਰਕੇ ਉਹਨਾਂ ਨੂੰ ਫਰੀਜ਼ ਕੀਤਾ ਹੈ, ਅਟੈਚ ਕਰਾਤਾ।
ਆਉਣ ਵਾਲੇ ਸਮੇਂ ਵਿੱਚ ਵੀ ਅਜਿਹਾ ਦੇਖਿਆ ਜਾਏਗਾ।
ਬਿਲਕੁਲ ਜੀ, ਇਹ ਲਗਾਤਾਰ ਚੱਲੇਗੀ ਮੁਹਿੰਮ ਜਦੋਂ ਤੱਕ ਅ, ਜੇ ਮੈਂ ਹੁਣ ਸ਼ੁੱਧ ਪੰਜਾਬੀ ਚ ਕਹਾਂ, ਜਦ ਤੱਕ ਵਿਨਾਸ਼ ਨਹੀਂ ਹੁੰਦਾ, ਸਰਵਨਾਸ਼ ਨਹੀਂ ਹੁੰਦਾ, ਤਦ ਤੱਕ ਬਿਲਕੁਲ ਚੱਲੇਗਾ।
ਤਦ ਤੱਕ ਸਰਵਨਾਸ਼ ਨਹੀਂ ਹੁੰਦਾ, ਤਦ ਤੱਕ ਤੁਸੀਂ ਵਿਨਾਸ਼ ਕਰਦੇ ਰਹੋਗੇ।
ਬਿਲਕੁਲ।
ਠੀਕ ਹੈ, ਸ਼ੁਕਰੀਆ।